PEHLI AWAAZ LIVE channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਨਮਸਕਾਰ। ਆਓ ਸੁਣਦੇ ਹਾਂ ਅੱਜ ਦੀ ਖਬਰ। ਅੱਜ ਲੋਕਲ ਬਾਡੀ ਦੇ ਮਿਨਿਸਟਰ ਡਾਕਟਰ ਨਵਜੋਤ ਸਿੰਘ ਪਹੁੰਚੇ ਲੋਹਾਰਾ। ਇਸ ਦਾ ਉਦਘਾਟਨ ਸ਼ਹਿਰ ਵਾਸੀਆਂ ਦੀ ਸਹੂਲਤ ਲਈ ਕੀਤਾ ਜਾ ਰਿਹਾ ਹੈ। ਲੋਹਾਰਾ ਪੁਲ ਨੂੰ ਚੌੜਾ ਕਰਨ ਲਈ 12 ਕਰੋੜ 58 ਲੱਖ ਦੀ ਲਾਗਤ ਨਾਲ ਸ਼ੁਰੂਆਤ ਹੋਵੇਗੀ। ਇਹ ਸਾਰਾ ਪੈਸਾ ਲੋਹਾਰਾ ਪੁਲ ਦੇ ਵਿਕਾਸ ਕਾਰਜ ਤੇ ਖਰਚ ਕੀਤੇ ਜਾਣਗੇ। ਮੁੱਖ ਸੰਪਾਦਕ ਪਰਮਜੀਤ ਸਿੰਘ ਕਪੂਰ ਦੀ ਰਿਪੋਰਟ, ਕੈਮਰਾਮੈਨ ਸੰਨੀ ਮੱਕੜ ਦੇ ਨਾਲ PEHLI AWAAZ LIVE ਤੋਂ।
ਅੱਜ ਬੜਾ ਖੁਸ਼ੀ ਵਾਲਾ ਦਿਨ ਆ, ਖਾਸ ਕਰਕੇ ਲੁਧਿਆਣਾ ਸਾਊਥ ਲਈ ਤੇ ਸਾਡੀ ਭੈਣ ਰਜਿੰਦਰ ਪਾਲ ਕੌਰ ਛੀਨਾ ਜੀ, ਜਿਹੜੀ ਬੜੀ ਦੇਰ ਤੋਂ ਡਿਮਾਂਡ ਸੀ, ਇਹਨਾਂ ਦੀ ਵੀ ਮੰਗ ਸੀ, ਹਲਕੇ ਦੀ ਵੀ ਮੰਗ ਸੀ ਕਿ ਜਿਹੜਾ ਲੋਹਾਰਾ ਪੁਲ ਹੈਗਾ ਉਹਨੂੰ ਕੀ ਕਹਿੰਦੇ ਚੌੜਾ ਕੀਤਾ ਜਾਵੇ, ਨਵੇਂ ਸਿਰੋਂ ਉਹਨੂੰ ਮੁਰੰਮਤ ਕੀਤੀ ਜਾਵੇ, ਬਣਾਇਆ ਜਾਵੇ। ਤੇ ਅੱਜ ਉਹਦਾ ਉਦਘਾਟਨ ਹੋਇਆ, ਨੀਂਹ ਪੱਥਰ ਰੱਖ ਹੋਇਆ ਹੈਗਾ। ਤਕਰੀਬਨ 12 ਕਰੋੜ 58 ਲੱਖ ਦਾ ਉਹਦਾ ਐਸਟੀਮੇਟ ਫੰਡ ਹੈਗੇ, ਫੰਡ ਵੀ ਰਿਲੀਜ਼ ਹੋ ਚੁੱਕੇ ਨੇ। ਤੇ ਮੈਂ ਪੂਰੇ ਹਲਕੇ ਨੂੰ ਵਧਾਈ ਦੇਣਾ ਚਾਹੁੰਦਾ, ਮੁਬਾਰਕਬਾਦ ਦੇਣਾ ਚਾਹੁੰਦਾ ਕਿ ਜਿਹੜੀ ਬੜੀ ਦੇਰ ਤੋਂ ਲੰਬੀ ਪੈਂਡਿੰਗ ਮੰਗ ਸੀ, ਉਹ ਅੱਜ ਉਹ ਪੂਰੀ ਹੋਈ ਜੀ।
ਵੈਸੇ ਮੰਤਰੀ ਸਾਹਿਬ, ਜਿੱਦਾਂ ਦੇਖਿਆ ਹੋਵੇ ਨਗਰ ਨਿਗਮ ਦੇ ਕੌਂਸਲਰ ਦੇ ਚੁਣਾਵ ਕਿਵੇਂ ਦਾ ਆਮ ਪਾਰਟੀ ਵੱਲੋਂ, ਸਰਕਾਰ ਵੱਲੋਂ ਕਿੱਦਾਂ?
ਜੀ। ਜੀ, ਦੇਖੋ ਜੀ, ਡਿਪਾਰਟਮੈਂਟ ਵੱਲੋਂ, ਸਰਕਾਰ ਵੱਲੋਂ ਪੂਰੀ ਤਿਆਰੀ ਹੈਗੀ ਹੈ ਤੇ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਅਸੀਂ ਨੋਟੀਫਾਈ ਕਰਕੇ ਵੀ ਭੇਜਤਾ ਹੈਗਾ ਤੇ ਸਾਨੂੰ ਪੂਰੀ ਉਮੀਦ ਹੈ ਕਿ ਜਿੱਦਾਂ ਹੁਣ ਜਿਹੜੀ ਜਿਮਨੀ ਚੋਣਾਂ ਹੋਈਆਂ, ਬਾਈ ਇਲੈਕਸ਼ਨ ਹੋਈ, ਪੰਜਾਬ ਦੀ ਜਨਤਾ ਨੇ, ਪੰਜਾਬ ਦੀ ਸੰਗਤ ਨੇ ਆਮ ਆਦਮੀ ਪਾਰਟੀ ਨੂੰ ਖੂਬ ਪਿਆਰ ਦਿੱਤਾ, ਖੂਬ ਮਾਣ ਬਖਸ਼ਿਆ ਤੇ ਇਸੇ ਇਲੈਕਸ਼ਨਾਂ 'ਚ ਵੀ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਸਰਕਾਰ ਨੂੰ, ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਖੂਬ ਪਿਆਰ ਤੇ ਮਾਣ ਬਖਸ਼ਣਗੇ ਜੀ।
ਸਰ, ਕੂੜੇ ਨੂੰ ਲੈ ਕੇ ਬੜੀ ਦਿੱਕਤ ਆ ਰਹੀ ਹੈ ਲੋਕਾਂ ਨੂੰ, ਜਿਹੜੀ ਡੰਪ ਨਹੀਂ ਹੋ ਰਹੇ ਕੂੜੇ।
ਨਹੀਂ, ਵਾਕਈ ਅਸੀਂ ਜਦੋਂ ਦਾ ਅਸੀਂ ਚਾਰਜ ਸੰਭਾਲਿਆ, ਮੈਂ ਪਹਿਲਾਂ ਵੀ ਦੱਸਿਆ ਕਿ ਅਸੀਂ ਆਪਾਂ ਦਿਨ ਰਾਤ ਲੱਗੇ ਹੋਏ ਨੇ, ਸਾਡਾ ਡਿਪਾਰਟਮੈਂਟ, ਸਾਡੀ ਸਰਕਾਰ ਤੇ ਸਾਡੇ ਕਮਿਸ਼ਨਰ ਸਾਹਿਬਾਨ ਤੇ ਉਹਨਾਂ ਦੀ ਪੂਰੀ ਟੀਮ ਸਾਰੇ ਸ਼ਹਿਰਾਂ 'ਚ, ਕਾਰਪੋਰੇਸ਼ਨ 'ਚ ਲੱਗੇ ਹੋਏ ਨੇ ਤੇ ਜੋ ਅਸੀਂ ਬੈਸਟ ਤੋਂ ਬੈਸਟ ਅਸੀਂ ਕਰ ਸਕਦੇ, ਅਸੀਂ ਉਹ ਕਰ ਰਹੇ ਹਾਂ ਆਪਾਂ। ਤੇ ਅਸੀਂ ਯਕੀਨ ਦਿਵਾਉਂਦੇ ਸੰਗਤ ਨੂੰ ਕਿ ਅਸੀਂ ਜਿਹੜੀ ਜਿਹੜੀ ਬੇਸਿਕ ਨੀਡਸ ਹੈਗੀਆਂ ਸਾਡੇ ਮਹਿਕਮੇ ਦੀਆਂ, ਡਿਪਾਰਟਮੈਂਟ ਦੀਆਂ, ਸਟਰੀਟ ਲਾਈਟ ਦੀ ਹੋ ਗਈ, ਸਫਾਈ ਦੀ ਹੋ ਗਈ, ਪਾਣੀ ਦੀ ਹੋ ਗਈ, ਸੜਕਾਂ ਦੀ ਹੋ ਗਈ ਜਾਂ ਕਾਰਪੋਰੇਸ਼ਨ ਜਿਹੜੇ ਆਉਂਦੇ ਬ੍ਰਿਜਸ ਆਉਂਦੇ ਆ, ਤੇ ਅਸੀਂ ਆਪਾਂ ਪੂਰੇ ਸਮੇਂ ਰਹਿੰਦੇ ਹੋਏ ਅਸੀਂ ਆਪਾਂ ਪੂਰੀਆਂ ਕਰਾਂਗੇ ਜੀ ਆਪਾਂ ਜੀ। ਧੰਨਵਾਦ ਜੀ।